ਅਸੀਂ ਸਾਰੇ ਭੈਣਾਂ ਮਿਲ ਕੇ ਸੁਖਮਨੀ ਸਾਹਿਬ ਦਾ ਪਾਠ ਵੀ ਕਰਦੀਆਂ ਔਰ ਸਰਦਾਰਨੀਆਂ ਭੈਣਾਂ ਠਾਕੁਰ ਜੀ ਦਾ ਕੀਰਤਨ ਕਰਦੀਆਂ। ਦੱਸੋ, ਇੰਨੀ ਵੱਡੀ ਯੂਨਿਟੀ ਤੁਸੀਂ ਕਿਤੇ ਦੇਖੀ ਹੈ?
ਉਹ ਹਿਜੜਿਆਂ ਦੀ ਮੈਨੇਜਮੈਂਟ ਹੈਗੀ ਹੈ, ਸਾਡੀ ਨਹੀਂ ਹੈਗੀ। ਦੂਜੀ ਗੱਲ ਇਹ ਹੈਗੀ ਹੈ, ਜਿੱਥੇ ਤੁਸੀਂ ਚੱਲੋਗੇ ਅਸੀਂ ਤੁਹਾਡੇ ਨਾਲ ਚੱਲਾਂਗੇ, ਅਸੀਂ ਪਿੱਛੇ ਨਹੀਂ ਹਟਾਂਗੇ। ਸਾਨੂੰ ਅਗਰ ਤੁਸੀਂ ਕਹੋਗੇ ਨਾ ਸਿਰ ਵੀ ਦੇਣਾ ਪਏਗਾ, ਉਹ ਵੀ ਦੇਣ ਨੂੰ ਤਿਆਰ ਬੈਠਾ ਜੇ। ਹੋਰ ਦੱਸੋ।
ਚਲੋ ਸੈਰ ਕੋਈ ਗੱਲ ਨਹੀਂ, ਬਜ਼ੁਰਗ ਹੀ ਹੈਗੇ ਆ ਕੋਈ।
ਨਹੀਂ ਨਹੀਂ, ਗੱਲ ਸੁਣੋ ਮੇਰੀ, ਇੱਕ ਪੁੱਤਰ ਦੀ ਖਾਤਰ ਜੇ ਸਿਰ ਚਲਾ ਵੀ ਗਿਆ ਤਾਂ ਕਿਹੜਾ ਫਰਕ ਪੈ ਚੱਲਿਆ? ਮੈਂ ਤਾਂ ਅੱਜ ਵੀ ਮਰਨਾ, ਕੱਲ ਵੀ ਮਰਨਾ। ਮੇਰਾ ਅੱਜ ਵੀ ਚਲੋ, ਮੈਂ ਦੇਣ ਨੂੰ ਤਿਆਰ ਬੈਠਾ ਹਾਂ, ਤੁਹਾਡੇ ਨਾਲ ਖੜਾ ਵਾਂ। ਇਹ ਸਾਰੀ ਸੁਸਾਇਟੀ, ਇਹ ਬੱਚੇ ਵੀ, ਲੜਕੀਆਂ ਵੀ, ਲੜਕੇ ਵੀ, ਇਹ ਸਾਰੇ ਖੜੇ ਆ ਤੁਹਾਡੇ ਨਾਲ। ਅਸੀਂ ਕੇਸ ਨੂੰ ਪਿੱਛੇ ਨਹੀਂ ਹਟਣਾ ਅੱਜ।
ਸਿਲਵਰ ਰੈਜ਼ੀਡੈਂਸੀ ਯੂਨਿਟੀ ਜ਼ਿੰਦਾਬਾਦ! ਸਿਲਵਰ ਰੈਜ਼ੀਡੈਂਸੀ ਯੂਨਿਟੀ ਜ਼ਿੰਦਾਬਾਦ! ਭਾਜੀ ਦੀ ਪੱਗ ਨਹੀਂ ਲੱਥੀ, ਸਾਡੀ ਸਾਰੀ ਸੁਸਾਇਟੀ ਦੀ ਪੱਗ ਲੱਥੀ ਹੈ।
ਬਸ।
ਤਸਵੀਰਾਂ ਇਸ ਵੇਲੇ ਤੁਹਾਨੂੰ ਜਿਹੜੀਆਂ ਸਿਲਵਰ ਰੈਜ਼ੀਡੈਂਸੀ ਦੀਆਂ ਸਾਂਝੇ ਕਰ ਰਹੇ ਹਾਂ। ਕਮਲ ਗਰੋਵਰ ਨੇ, ਉਹ ਕਹਿੰਦੇ ਕਿ ਜਿਹੜੀ ਪੱਗ ਹੈ ਇਹਨਾਂ ਨੇ ਆਪ ਲਾਈ ਹੈ। ਉਹ ਵੀਡੀਓ ਵੀ ਜਿਹੜੀ ਇੱਕ ਉਹਨਾਂ ਨੇ ਦਿਖਾਈ ਸਾਨੂੰ।
ਮੈਂ
ਕਹਿੰਦੇ ਕਿ ਲੜਾਈ ਝਗੜਾ ਕਹਿੰਦੇ ਸਾਡਾ ਜ਼ਰੂਰ ਹੋਇਆ, ਹੱਥੋਂ ਪਾਈ ਜ਼ਰੂਰ ਹੋਈ ਹੈ ਇਹਨਾਂ ਦੇ ਨਾਲ, ਸਰਦਾਰ ਜੀ ਦੇ ਨਾਲ। ਇਦਾਂ ਦੀ ਕੋਈ ਵੀਡੀਓ ਤੁਹਾਡੇ ਤੱਕ ਪਹੁੰਚੀ ਹੈ?
ਸਵੇਰੇ ਡੀਵੀਆਰ ਕਬਜ਼ੇ ਲੈ ਕੇ ਐਸਐਸ ਤੋਂ ਜੋ ਰਿਪੋਰਟ ਆਊ ਵੀ ਦੇਖਣਾ।
ਜੀ। ਸਰ ਦੇਖੋ, ਇੱਥੇ ਜਿਹੜੀ ਮੈਨੇਜਮੈਂਟ ਹੈ ਉਹ ਕਹਿ ਰਹੀ ਕਿ ਸਿਕਿਉਰਿਟੀ ਪੁਲਿਸ ਨੇ ਕਰਨੀ ਹੈ। ਪੁਲਿਸ ਦਾ ਕੰਮ ਅੰਦਰ ਵੀ ਸਿਕਿਉਰਿਟੀ ਕਮਰੇ ਥੋੜੀ ਪੁਲਿਸ ਨੇ ਸਿਕਿਉਰਿਟੀ ਕਰਨ ਜਾਣੀ ਘਰਾਂ ਦੇ ਅੰਦਰ। ਮਤਲਬ ਕਹਿਣ ਦਾ ਮਤਲਬ ਹੁਣ ਜਿਹੜੇ ਵੀ ਇੱਥੇ ਐਸਐਚਓ ਲੱਗਣ ਜਾਂ ਡੀਐਸਪੀ ਲੱਗਣ, ਉਹ ਪਹਿਲਾਂ ਇਹਨਾਂ ਦੀ ਲੜਾਈ ਛਡਾਣ ਆਣ ਕਿ ਜਦੋਂ ਇਹਨਾਂ ਨੂੰ ਕੁੱਟ ਪਵੇ।
ਚਲੋ ਇਹ ਆਪੋ ਆਪਣੀ ਸੋਚਣੀ ਹੁੰਦੀ ਹੈ, ਪੜ੍ਹੇ ਲਿਖੇ ਨੇ ਸਾਰੇ।
ਜੀ।
ਚੰਗਾ ਮਾੜਾ ਸੋਚ।
ਉੱਥੇ ਹੀ ਪੁਲਿਸ ਪ੍ਰਸ਼ਾਸਨ ਦਾ ਕਹਿਣਾ ਕਿ ਮੌਕੇ ਤੇ ਜਿਹੜਾ ਇਹਨਾਂ ਦਾ ਡੀਵੀਆਰ ਆ ਉਹ ਅਸੀਂ ਕਬਜ਼ੇ ਦੇ ਵਿੱਚ ਲੈ ਰਹੇ ਹਾਂ। ਜੋ ਵੀ ਜਿਹੜੀ ਵੀਡੀਓ ਜਿਹੜੀ ਡੀਵੀਆਰ ਦੇ ਅਕੋਰਡਿੰਗ ਜਿਹੜੀ ਹੈ ਅ, ਕਾਰਵਾਈ ਬਣੇਗੀ, ਜਿਹੜੀ ਵੀਡੀਓ ਆਧਾਰ ਤੇ ਅਸੀਂ ਜਿਹੜੀ ਕਾਰਵਾਈ ਹੈ।
ਮੇਰੇ ਜਨੇਊ ਦੇ ਨੂੰ ਤੋੜ ਕੇ ਸਿੱਟ ਦਿੱਤਾ ਗਿਆ ਅਤੇ ਥੋੜੀ ਦੇਰ ਵਿੱਚ ਹੀ ਆਪਣੀ ਪੱਗ ਨੂੰ ਉਤਾਰ ਕੇ ਇਹ ਸਾਬਤ ਕੀਤਾ ਗਿਆ ਵੀ ਮੈਂ ਧਰਮ ਦਾ ਮੁੱਦਾ ਹੈ।
ਜੀ।
ਆਰਾਮ ਨਾਲ ਬੈਠ ਕੇ ਉੱਥੇ ਮੈਂ ਆਪਣਾ ਕੰਮ ਕਰ ਰਿਹਾ ਸੀ। ਇੱਕ ਸਰਦਾਰ ਜੀ ਹਨ ਉੱਥੇ, ਗੁਰਿੰਦਰ ਸਿੰਘ ਜੀ।
ਜੀ।
ਇਹ ਆ ਕੇ ਮੇਰੇ ਨਾਲ ਇੱਕਦਮ ਬਹਿਸਬਾਜ਼ੀ ਕਰਨ ਲੱਗ ਪਏ, ਗਾਲੀ ਗਲੋਚ ਕਰਨ ਲੱਗ ਪਏ, ਹੱਥੋਂ ਪਾਈ ਕਰਦਾ ਮੇਰੇ ਨਾਲ ਝਗੜਾ ਕੀਤਾ ਗਿਆ, ਮੇਰੇ ਨਾਲ ਹੱਥਾਂ ਤੇ ਕੱਟ ਵੱਜੇ। ਮੇਰੇ ਇੱਥੇ ਵੀ ਉਹਨਾਂ ਨੇ ਜਿੱਦਾਂ ਮੇਰਾ ਜਨੇਊ ਪਾਇਆ ਹੋਇਆ ਸੀ, ਮੇਰਾ ਜਨੇਊ ਪਾ ਕੇ ਇਹਨਾਂ ਨੇ ਮੇਰੀ ਜਿੱਦਾਂ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਈ ਹੈ ਜੀ।
ਹੂੰ ਤੁਹਾਡੀ ਲੜਾਈ ਝਗੜਾ ਹੋਇਆ, ਕੀ ਗੱਲਬਾਤ ਕੀ ਹੋਈ, ਕਾਰਨ ਕੀ ਹੈ?
ਲੜਾਈ ਝਗੜਾ ਕੁਛ ਵੀ ਨਹੀਂ ਜੀ। ਇਹ ਪਿਛਲੇ ਵਾਰ ਥੋੜੇ ਦਿਨ ਪਹਿਲਾਂ ਇਹਨਾਂ ਦੀ ਜਿਹੜੀ ਪਾਰਟੀ ਦੀ ਸਪੋਰਟ ਕਰ ਰਹੇ ਸੀ, ਅਸੀਂ ਉਹਨਾਂ ਨੂੰ ਇਲੈਕਸ਼ਨਾਂ ਦੇ ਵਿੱਚ ਬਹੁਤ ਬੁਰੀ ਤਰ੍ਹਾਂ ਹਰਾਇਆ।
ਜੀ।
ਉਸ ਤੋਂ ਬਾਅਦ ਇਹ ਬੰਦਿਆਂ ਨੇ ਮੇਰੇ ਨਾਲ ਖੁੰਦਕ ਰੱਖਣੀ ਸ਼ੁਰੂ ਕਰ ਦਿੱਤੀ, ਜੋ ਕਿ ਖੁੰਦਕ ਵੱਧਦੇ ਵੱਧਦੇ ਮੈਂ ਆਪਣੀ ਸ਼ਾਂਤੀ ਨਾਲ ਉੱਥੇ ਆਪਣਾ ਰ- ਬੱਚਿਆਂ ਦੇ ਨਾਲ ਰਹਿਣਾ ਸ਼ੁਰੂ ਕਰ ਦਿੱਤਾ।
ਹੂੰ
ਮੇਰੇ ਕੋਲ ਵੀਡੀਓ ਵੀ ਪ੍ਰੂਫ ਪਈ ਹੋਈ ਆ। ਆ ਕੇ ਖੁਦ ਮੇਰੇ ਨਾਲ ਧੱਕਾ ਮੁੱਕੀ ਕਰਨੀ ਸ਼ੁਰੂ।
ਜਿਹੜਾ ਤੁਹਾਡਾ ਝਗੜਾ ਹੋਇਆ ਸੀ ਉਹਦਾ ਕਾਰਨ ਕੀ ਹੈ, ਉਹ ਕੀ ਗੱਲਬਾਤ?
ਉਹਦਾ ਕਾਰਨ ਕੁਝ ਵੀ ਨਹੀਂ ਹੈ ਜੀ। ਉਹਦਾ ਇੱਕ ਛੋਟਾ ਜਿਹਾ ਕਾਰਨ ਸੀ। ਇਹਨਾਂ ਦਾ ਇੱਕ Flat ਸੀ ਜੋ ਅਸੀਂ ਕਿ ਇਹਨਾਂ ਨੂੰ ਰਿਪੇਅਰ ਕਰਕੇ ਹੈਂਡਓਵਰ ਕੀਤਾ ਸੀ ਔਰ ਇਹਨਾਂ ਨੂੰ ਕਿਹਾ ਸੀ ਵੀ ਛੇ ਮਹੀਨੇ ਦੇ ਅੰਦਰ ਕੋਈ ਵੀ ਅਗਰ ਪ੍ਰੋਬਲਮ ਹੁੰਦੀ, ਅਸੀਂ ਇਹਨੂੰ ਸਹੀ ਕਰਵਾ ਕੇ ਦਵਾਂਗੇ।
ਜੀ। ਹੂੰ
ਉਹ ਪ੍ਰੋਬਲਮ ਆਈ, ਇਹਨਾਂ ਦੇ ਘਰੇ ਤਿੰਨ ਵਾਰੀ ਮੈਂ ਬੰਦੇ ਭੇਜੇ।
ਅੱਛਾ, ਗੱਲ Flat ਦੀ ਸੀਗੀ, ਮਤਲਬ ਕਿ ਤੁਸੀਂ ਸੇਲ ਕੀਤਾ ਸੀ ਉਹਨਾਂ ਨੂੰ?
Flat ਦੀ ਜੀ, Flat ਸੇਲ ਕੀਤਾ ਹੋਇਆ ਸੀ।
ਠੀਕ ਹੈ।
ਗੁੰਡਾ ਤੱਤ ਮੇਰੇ ਸਾਰੇ ਘਰੇ ਭੇਜੇ, ਬਹੁਤ ਹੀ ਬੁਰੀ ਤਰ੍ਹਾਂ ਮੇਰੇ ਪਰਿਵਾਰ ਨੂੰ ਗਾਲੀ ਮੇਰੀਆਂ।
ਤੇ ਤੁਹਾਡੇ ਘਰ ਕਦੋਂ ਅੱਜ ਆਏ ਸੀਗੇ?
ਅੱਜ ਹੀ ਜੀ, ਉਸੇ ਲੜਾਈ ਤੋਂ ਅੱਧਾ ਘੰਟਾ ਬਾਅਦ, ਜਦ ਕਿ ਇਹਨਾਂ ਨਾਲ ਤਾਂ ਮੇਰੀ ਕੋਈ ਲੜਾਈ ਹੀ ਨਹੀਂ ਹੈ।
ਅੱਛਾ, ਲੜਾਈ ਤੋਂ ਅੱਧਾ ਘੰਟਾ ਬਾਅਦ ਆਏ ਸੀ।
ਅੱਧਾ ਘੰਟਾ ਬਾਅਦ ਮੈਂ ਉੱਥੇ ਐਮਐਲਆਰ ਕਟਾਉਣ ਚਲੇ, ਮੇਰੇ ਸੱਟਾਂ ਵੱਜੀਆਂ ਜੀ। ਆ ਦੇਖੋ, ਠੀਕ ਹੈ ਜੀ।
ਹੂੰ
ਮੇਰਾ ਜਨੇਊ ਪਾਇਆ ਹੋਇਆ ਸੀ, ਮੇਰਾ ਜਨੇਊ ਤੋੜ ਦਿੱਤਾ ਗਿਆ।
ਜੀ। ਇਹ ਤੁਹਾਡੇ ਘਰ ਦੇ ਅੰਦਰ ਦੀ ਵੀਡੀਓ?
ਇਹ ਘਰ ਦੇ ਬਾਹਰ ਦੀ ਹੈ ਜੀ, ਜਿੱਥੇ ਮੇਰੇ ਦਰਵਾਜ਼ੇ ਬੰਦੇ ਨੇ ਜੀ।
ਅੱਛਾ, ਤੁਹਾਡੇ ਬਾਹਰ ਦੀ ਵੀਡੀਓ।
ਮੈਂ ਐਮਐਲਆਰ ਵਾਸਤੇ ਹਸਪੀਟਲ ਗਿਆ, ਮੇਰੇ ਮਗਰੋਂ ਇਹਨਾਂ ਨੇ ਇਮੀਡੀਏਟਲੀ ਮੇਰੇ ਘਰ ਤੇ ਅਟੈਕ ਕੀਤਾ, ਜਿਨ੍ਹਾਂ ਦੇ ਵਿੱਚ ਇਹਨਾਂ ਨੇ ਘੱਟੋ ਘੱਟ ਚਾਲੀ ਪੰਜਾਹ ਜਣੀਆਂ ਲੇਡੀਜ਼ ਨੂੰ ਨਾਲ ਲੈ ਕੇ ਚੱਲੇ ਇਹ।
ਹੂੰ ਅੱਛਾ, ਸੈਕਟਰੀ ਜੀ, ਕੀ ਦੇਖਦੇ ਹੋ ਤੁਸੀਂ ਜੀ? ਸੈਕਟਰੀ ਸਾਹਿਬ, ਇਹ ਪੁਲਿਸ ਨੇ ਤਾਂ ਦੇਖਣਾ ਹੀ ਹੈ ਜੀ, ਤੇ ਤੁਹਾਡਾ ਕੀ ਫਰਜ਼ ਹੈ?
क्या पुलिस आ गई है? आप तो बोलो, आप इलेक्टेड इलेक्टेड मेंबर हो ना, आप इलेक्टेड मेंबर हो देख रहे हैं, हमने फटाफट मेंबर है ये, इलेक्टेड सेक्रेटरी है, सेक्रेटरी है ये।
ਪੁਲਿਸ ਤੇ ਆ ਗਈ, ਪੁਲਿਸ ਦਾ ਫਰਜ਼ ਆ ਗਿਆ, ਪੁਲਿਸ ਨੂੰ ਬੁਲਾਇਆ, ਆ ਗਈ। ਤੁਹਾਡਾ ਇੱਥੇ ਫ- ਤੁਹਾ- ਇੱਕ ਮਿੰਟ ਸਰ, ਤੁਹਾਡਾ ਕੀ ਫਰਜ਼ ਹੈ ਜੀ? ਤੁਸੀਂ ਇੱਥੇ ਦੇ ਮੈਂਬਰ ਹੋ। ਨਹੀਂ, ਕੀ ਦੇਖ ਰਹੇ ਹੋ? ਉਹ ਕਹਿੰਦੇ ਲਾਅ ਐਂਡ ਆਰਡਰ ਪੁਲਿਸ ਨੇ ਦੇ- ਤੁਹਾਡੇ ਅੰਦਰ ਲੜਾਈ ਹੋਵੇ, ਪੁਲਿਸ ਦੇਖਣਾ ਹੋਵੇ।
जब नहीं समेट रहा है तो पुलिस ही आएगी।
ਨਹੀਂ ਨਹੀਂ, ਬਾਅਦ ਵਿੱਚ ਆਊਗੀ ਨਾ ਪੁਲਿਸ।
दो दो आदमियों की।
ਤੁਸੀਂ ਅੰਦਰ ਕੋਈ ਸਿਕਿਉਰਿਟੀ ਪ੍ਰਬੰਧ ਨਹੀਂ ਕੀਤਾ ਹੋਇਆ।
ये मुझे कहते हैं कि आपने लॉ एंड ऑर्डर क्यों नहीं फॉलो किया?
ਹੂੰ
ठीक है, अगर लॉ एंड ऑर्डर हमने फॉलो करना तो इनको क्यों इलेक्ट किया हमने?
ਬੰਦੇ ਨੇ ਦਸਤਾਰ ਲਾਈ ਆ, ਉਹ ਕੋਈ ਕਮਲਪ੍ਰੀਤ ਗਰੋਵਰ ਜਾਂ ਕਮਲ ਗਰੋਵਰ ਉਹਨਾਂ ਦਾ ਨਾਮ ਆ।
ਹੂੰ
ਉਹ Flat ਇਹਦਾ ਖਰੀਦ ਕੇ ਰੈਨੋਵੇਟ ਕਰਕੇ ਸੇਲ ਪਰਚੇਜ਼ ਦਾ ਕੰਮ ਕਰਦੇ ਆ। ਮਾਰਦੇ ਮਾਰਦੇ ਜਿਹੜੇ ਇਹਨਾਂ ਸਿੰਘ ਸਾਹਿਬ ਦੀ ਪੱਗ ਜਿਹੜੀ ਥੱਲੇ ਡਿੱਗਣ ਲੱਗੀ ਸੀ, ਜਿਹਨੂੰ ਬਚਾਉਣ ਲਈ ਉਹਨਾਂ ਨੇ ਪੱਗ ਨੂੰ ਹੱਥਾਂ ਦੇ ਵਿੱਚ ਲਿਆ ਵਾ।
ਹੂੰ
ਹੁਣ ਆਪਾਂ ਕੋਈ ਵੀ ਆ ਜਿਹੜੀ ਕੋਈ ਜਿਹੜਾ ਕੋਈ ਸਿੰਘ ਆ ਜਿਹੜੀ ਪੱਗ ਦੀ ਮਰਿਆਦਾ ਨੂੰ, ਦਸਤਾਰ ਦੀ ਮਰਿਆਦਾ ਨੂੰ ਜਾਣਦਾ ਵਾ, ਉਹਨੂੰ ਤਾਂ ਚੰਗਾ ਹੀ ਆ ਵਾ, ਥੱਲੇ ਪੈਰਾਂ 'ਚ ਡਿੱਗਣ ਨਾਲ ਉਹਦੇ ਹੱਥ ਦੇ ਵਿੱਚ।
ਕਮਲ ਗਰੋਵਰ ਨੇ ਮੈਨੂੰ ਵੀ ਕੁੱਟਿਆ ਸੀ ਗੇਟ ਦੇ ਬਾਹਰ, ਮੇਰੇ ਸਮੇਂ ਅੱਖ ਫੋੜੀ ਸੀਗੀ ਪੂਰੀ ਤਰ੍ਹਾਂ, ਔਰ ਉਹਦੇ ਨਾਲ ਦੋ ਬੰਦੇ ਔਰ ਜੋ ਇਹਨਾਂ ਦੇ ਐਮਸੀ ਹੈਗੇ ਇਸ ਸਮੇਂ, ਉਹਨਾਂ ਨੇ ਬੁਲਾਇਆ ਸੀ।
ਹੂੰ ਹੂੰ
ਮੈਂ ਸਿਰਫ ਇੱਕ ਬੋਲਿਆ ਸੀਗਾ, ਟਾਇਲਟ ਸਾਫ਼ ਕਿਉਂ ਨਹੀਂ ਹੈਗੇ ਹੈ, ਬਹੁਤ ਗੰਦੇ ਟਾਇਲਟ ਹੋ ਰੱਖੇ ਸੀਗੇ।
ਹੂੰ
ਸਿਰਫ ਟਾਇਲਟ ਦੀ ਮੇਰੀ ਅ, ਸੀਗੀ ਰਿਕੁਐਸਟ ਕਿ ਟਾਇਲਟ ਸਾਫ਼ ਕਰਾ ਦਿਓ, ਮੈਂ ਬੜੀ ਦੇਰ ਤੋਂ ਬੋਲ ਰਿਹਾ ਸੀਗਾ, ਬਟ ਇਹਨਾਂ ਨੇ ਨਹੀਂ ਕੀਤਾ। ਜਦੋਂ ਅੱਖ ਹੋ ਗਈ, ਮਤਲਬ ਕਾਫੀ ਜ਼ਿਆਦਾ ਉੱਪਰ ਹੋ ਗਿਆ ਸੀਗਾ, ਫਿਰ ਮੈਂ ਇੱਥੇ ਗੇਟ ਤੋਂ ਇਧਰੋਂ ਐਂਟਰ ਕੀਤਾ ਤਾਂ ਮੈਂ ਬੋਲਿਆ ਵਰਮਾ ਜੀ ਨੂੰ, ਫਿਰ ਮੈਂ ਵਾਪਸ ਚਲੇ ਗਿਆ ਸੀਗਾ ਕਿ ਮੈਂ ਸਮਾਨ ਲੈਣਾ ਸੀ ਘਰ ਦਾ।
ਹੂੰ
ਉਹਦੇ ਬਾਅਦ ਫਿਰ ਮੈਨੂੰ ਫੋਨ ਆਇਆ ਕਿ ਜੀ ਤੁਹਾਨੂੰ ਅ, ਵਰਮਾ ਜੀ ਬੁਲਾ ਰਹੇ ਆ। ਫਿਰ ਮੈਂ ਇੱਧਰ ਆਇਆ ਗੇਟ ਦੇ ਬਾਹਰ, ਮੈਂ ਗੇਟ ਦੇ ਬਾਹਰ ਮੈਨੂੰ ਐਂਟਰ ਨਹੀਂ ਅੰਦਰ ਕੀਤ- ਕਰਨ ਦਿੱਤਾ ਇਹਨਾਂ ਨੇ, ਗੇਟ ਦੇ ਬਾਹਰ ਮੈਂ ਖੜਿਆ ਰਿਹਾ।
ਹੂੰ
ਉਹਦੇ ਬਾਅਦ ਕਮਲ ਗਰੋਵਰ ਔਰ ਉਹਦੇ ਨਾਲ ਇੰਕਲੂਡਿੰਗ ਮਿਸਟਰ ਵਰਮਾ, ਇਹ ਲੋਕੀ ਬਾਹਰ ਆਏ। ਮੈਂ ਆਪਣਾ ਮੈਨੂੰ ਲੱਗ ਗਿਆ ਸੀ ਕਿ ਅਟੈਕ ਕਰਨ ਵਾਲੇ ਮੇਰੇ ਤੇ, ਮੈਂ ਚਸ਼ਮਾ ਸਾਈਡ ਤੇ ਰੱਖਤਾ।
ਹੂੰ
ਇਹਨਾਂ ਨੇ ਕਿਹਾ ਜੀ ਬਾਹਰ ਆ ਜਾਓ। ਜਿੰਦਾ ਹੀ ਬਾਹਰ ਆਏ, ਇਹਨਾਂ ਨੇ ਮੇਰੇ ਤੇ ਮੁੱਕਾ ਮਾਰਿਆ, ਮੇਰੀ ਅੱਖ ਫੋੜਤੀ ਸੀ ਉਸ ਸਮੇਂ।
ਜੀ।
ਮੇਰੇ ਕੋਲ ਉਸ ਚੀਜ਼ ਦੇ ਪੂਰੇ ਮੈਡੀਕਲ ਡਾਕੂਮੈਂਟਸ ਅੱਜ ਵੀ ਅਵੇਲੇਬਲ ਹੈਗੇ ਹੈ।
ਹੂੰ
ਔਰ ਉਹਦੇ ਬਾਅਦ ਮੈਂ ਜੋ ਥਾਣਾ ਹੈਗਾ ਸਾਡੇ ਇੱਥੇ ਲੱਗਦਾ ਹੈਗਾ, ਉੱਥੇ ਵੀ ਮੈਂ ਰਿਪੋਰਟ ਕਰਵਾਈ, ਬਟ ਅੱਜ ਤੱਕ ਉਸ ਥਾਣੇ ਤੋਂ ਕੋਈ ਵੀ।
ਨਹੀਂ, ਜਿਹੜਾ ਅੱਜ ਝਗੜਾ ਹੋਇਆ ਸਰ, ਇਹਦਾ ਕਾਰਨ ਕੀ ਹੈ? ਮ- ਗੱਲਬਾਤ ਕਿੱਥੋਂ ਸ਼ੁਰੂ ਹੋਈ ਸੀ ਆਹ ਵਾਲੀ?
ਸਰ, ਗੱਲਬਾਤ ਸਿਰਫ ਇਹ ਹੋਈ ਸੀਗੀ ਕਿ ਅਗਰ ਇੱਕ ਬੰਦਾ ਕਹਿ ਰਿਹਾ ਹੈ ਕਿ ਤੁਹਾਨੂੰ ਛੇ ਲੱਖ ਰੁਪਏ ਦਿੱਤਾ ਹੈ ਮੈਂ, ਜੋ ਵੀ ਸੀਗਾ, ਠੀਕ ਹੈ, ਤੁਹਾਨੂੰ ਸਿਰਫ ਧੱਕਾ ਮਾਰਿਆ, ਬਟ ਤੁਸੀਂ ਉਹਦੇ ਉੱਪਰ ਮੈਨ ਹੈਂਡਲਿੰਗ ਨਹੀਂ ਕਰ ਸਕਦੇ ਹੋ ਔਰ ਉਹਦੇ ਉੱਪਰ ਤੁਸੀਂ ਪਗੜੀ ਉਹਦੀ ਉਤਾਰ ਰਹੇ ਹੋ, ਠੀਕ ਹੈ।
ਹੂੰ ਹੂੰ
ਹਰ ਇੱਕ ਦੀ ਇੱਕ ਰਿਸਪੈਕਟ ਹੁੰਦੀ, ਇੱਕ ਰਿਲੀਜੀਅਸ ਇੱਕ ਰਿਲੀਜਨ ਹੁੰਦਾ ਹੈਗਾ।
ਜੀ।
ਤੁਸੀਂ ਉਸ ਚੀਜ਼ ਨੂੰ, ਬੰਦਾ ਬਜ਼ੁਰਗ ਬੰਦਾ ਸੀਗਾ, ਅਗਰ ਉਹਨੇ, ਹਾਂਜੀ,
ਕਿੱਥੇ ਨੇ ਇਸ ਟਾਈਮ, ਕਿੱਥੇ ਨੇ ਉਹ? ਕਿੱਥੇ ਅੰਦਰ ਬੈਠੇ?
ਉਣਾਸੀ ਸੀ ਮੇਰਾ Flat ਹੈਗਾ ਜੋ ਰੈਂਟ ਤੇ ਹੈਗਾ, ਔਰ ਇਸੀ ਕਰਕੇ ਮੈਨੂੰ Flat ਛੱਡਣਾ ਪਿਆ ਕਿ ਮੈਂ ਬਹੁਤ ਪਰੇਸ਼ਾਨ ਹੋ ਚੁੱਕਾ ਸੀਗਾ।
ਹੂੰ ਤੋ ਜਿਨ੍ਹਾਂ ਨਾਲ ਵਿਵਾਦ ਹੋਇਆ, ਉਹਨਾਂ ਨਾਲ ਵੀ ਗੱਲਬਾਤ ਕरें। ਸਰ, ਕੀ ਹੋਇਆ, ਕੀ ਸੀ ਮਾਮਲਾ, ਕੀ ਹੋਇਆ ਸੀਗਾ ਜੀ?
ਮਾਮਲਾ ਜੀ ਬਸ ਮੈਂ ਕੰਮ ਤੋਂ ਆਇਆ ਤੇ ਜਿਹੜਾ ਹੈਗਾ ਬੰਦਾ ਜਿਹਦੇ ਨਾਲ ਲੜਾਈ ਹੋਈ ਹੈ, ਉਹਦੇ ਤੋਂ ਮੈਂ ਕਰ ਲਿਆ ਸੀ, ਉਹਨੇ ਰੈਨੋਵੇਟ ਕਰਾ ਕੇ ਦੇਣਾ ਸੀ ਮੇਰਾ।
ਜੀ।
ਠੀਕ, ਉਹਨੇ ਕੰਮ ਨਹੀਂ ਕਰਾਇਆ। ਮੈਂ ਉਹਨੂੰ ਕਿਹਾ ਵੀ ਮੇਰਾ ਕੰਮ ਪੂਰਾ ਕਿਉਂ ਨਹੀਂ ਕਰਾਉਂਦਾ? ਉਹਦੀ ਇਕੱਤੀ ਤਰੀਕ ਤੱਕ ਦਾ ਵਾਅਦਾ ਸੀ, ਇਕੱਤੀ ਮਈ ਦਾ, ਨਹੀਂ ਕਰਾਇਆ ਉਹਨੇ।
ਹੂੰ
ਮੈਂ ਫਿਰ ਮੈਂ ਕਿਹਾ ਹੁਣ ਤੂੰ ਇੱਕ ਮਹੀਨਾ ਹੋਰ ਲੈ ਲੈ। ਉਹ ਗਾਲੀ ਗਲੋਚ ਕਰਨ ਲੱਗ ਪਿਆ।
ਹੂੰ ਸਰ ਹੁਣ
ਉਹ ਹੱਥੋਂ ਪਾਈ ਤੋਂ ਦਸਤਾਰ ਮੇਰੀ ਲਾਹ ਕੇ ਪਰੇ ਮਾਰੀ ਜੀ, ਉਹ ਪਈ ਦਸਤਾਰ ਉੱਥੇ, ਹੱਲੇ ਵੀ ਗੱਡੀ ਤੇ ਪਈ ਹੈ।
मैं कहता हूँ सर, मेरी बात सुनो, the society M C should be held up because he know nothing.
ਹੂੰ
इनको हेल्ड अप करना चाहिए। कुछ नहीं कर रहे लोग, दो साल से सिर्फ ये बता, तालियां बजा रहे हैं क्योंकि they are the puppet of Mister Grover.
ਕੋਈ ਨਹੀਂ ਆਇਆ ਜੀ, इनमें से ਕੋਈ ਨੀਚੇ ਨਹੀਂ ਆਇਆ।
आया नहीं?
ਕੋਈ ਨਹੀਂ ਆਇਆ ਥੱਲੇ ਇਹਨਾਂ ਚੋਂ, ਕੋਈ ਥੱਲੇ ਨਹੀਂ ਆਇਆ।
ਮਤਲਬ ਜਦੋਂ ਤੁਹਾਡੇ ਨਾਲ ਝਗੜਾ ਹੋ ਰਿਹਾ ਸੀ, ਉਸ ਵੇਲੇ ਤੁਸੀਂ ਕਹਿੰਦੇ ਕੋਈ
ਫੋਨ ਕੀਤੇ ਗਏ ਜੀ, ਕੋਈ ਸੁਸਾਇਟੀ ਦਾ ਮੈਂਬਰ, ਕੋਈ ਐਮਸੀ, ਕੋਈ ਥੱਲੇ ਨਹੀਂ ਆਇਆ।
मैं कहता हूँ इनको भी अरेस्ट करना चाहिए पहले तो।
ਹੂੰ ਸੋ ਦੇਖ ਸਕਦੇ ਜੀ, ਬੰਦੇ ਇੱਥੋਂ ਭੱਜ ਰਹੇ ਜੀ।
वो देखो कैसे भाग रहे हैं।
ਗੱਲਬਾਤ ਕਰਾਂਗੇ ਇਹਨਾਂ ਦੇ ਨਾਲ ਵੀ। ਤਸਵੀਰਾਂ ਤੁਹਾਨੂੰ ਸਾਂਝੀਆਂ ਕਰ ਰਹੇ ਹਾਂ। ਸਰ, ਤੁਹਾਡੇ ਦੇ ਕਹਿ ਰਹੇ, ਕਹਿੰਦੇ ਤੁਸੀਂ ਉੱਥੇ ਝਗੜਾ ਹੋ ਰਿਹਾ ਸੀ, ਤੁਸੀਂ ਥੱਲੇ ਨਹੀਂ ਆਏ, ਕੀ ਗੱਲ?
मैं था नहीं, मैं ऑफिस में था, तुरंत गाड़ी भगा कर वापस लाया, मैं बटाले था।
ਪਰ ਦੇਖੋ, ਇੰਨਾ ਝਗੜਾ ਹੋਵੇ ਤੇ ਹੋਰ ਵੀ ਤੁਹਾਡੇ ਇੱਥੇ ਸਟਾਫ ਦੇ ਮੈਂਬਰ ਜਿਹੜੇ ਮੌਜੂਦ ਹੀ ਹੁੰਦੇ ਹੋਣਗੇ।
आपने मुझे पिटवाया था ना last time, याद है आपको?
Flat 'ਚ ਦੇਖੋ।
प्लीज।
याद है कि नहीं? याद है कि नहीं?
बाद में बात करो।
बाद में क्या, अभी करो ना, सब खड़े कर लो, अभी कर लो।
इनसे बात कर लो।
अपने दो बं- बंदे बुला लो, वो वाले जिन्होंने गेट से बाहर रखा था आपके कहने के ऊपर।
ਨਹੀਂ ਸਰ, ਦੇਖੋ, ਤੁਹਾਡੇ ਫਲੈਟਾਂ ਜਿੱਥੇ ਮਤਲਬ ਕਿ ਲੋਕੀ ਰਹਿਣ ਆਉਂਦੇ ਜਾਂ ਗੁੰਡਾਗਰਦੀ ਇੱਥੇ ਮਤਲਬ ਚੱਲਦੀ ਜੀ?
ਕਿਉਂ ਨਹੀਂ ਬੋਲ ਰਹੇ? तो सर, इनकी गुंडागर्दी है।
कोई नहीं, अभी देख रहे हैं, पुलिस आ गई है, वो देख रही है।
ਨਹੀਂ ਦੇਖੋ, ਪੁਲਿਸ ਇਹ ਵੀ ਪੁਲਿਸ ਨੇ ਤਾਂ ਦੇਖਣਾ ਹੀ ਹੈ ਜੀ, ਤੇ ਤੁਹਾਡਾ ਕੀ ਫਰਜ਼ ਹੈ? ਪੁਲਿਸ ਦੇ ਆ ਗਈ, ਪੁਲਿਸ ਦਾ ਫਰਜ਼ ਆ ਗਿਆ, ਪੁਲਿਸ ਨੂੰ ਬੁਲਾਇਆ, ਆ ਗਈ। ਤੁਹਾਡਾ ਇੱਥੇ ਫ- ਤੁਹਾ- ਇੱਕ ਮਿੰਟ ਸਰ, ਤੁਹਾਡਾ ਕੀ ਫਰਜ਼ ਹੈ ਜੀ? ਤੁਸੀਂ ਇੱਥੇ ਦੇ ਮੈਂਬਰ ਹੋ।
देख रहे हैं, हमने फटाफट पुलिस
मेंबर है ये।
ਨਹੀਂ, ਕੀ ਦੇਖ ਰਹੇ ਹੋ?
सेक्रेटरी है, सेक्रेटरी।
ਉਹ ਕਹਿੰਦੇ ਇੱਥੇ ਲੜਾਈਆਂ ਹੋ ਰਹੀਆਂ, ਝਗੜੇ ਹੋ ਰਹੇ, ਪਰ ਤੁਸੀਂ ਕੀ ਦੇਖ ਰਹੇ ਹੋ?
नहीं कर पाएंगे,
ਹਾਂਜੀ, ਸੈ- ਸੈਕਟਰੀ ਜੀ, ਕੀ ਦੇਖਦੇ ਹੋ ਤੁਸੀਂ ਜੀ? ਸੈਕਟਰੀ ਸਾਹਿਬ, ਪੁਲਿਸ ਨੇ ਸਾਰਾ ਕੁਝ ਦੇਖਣਾ, ਤੁਸੀਂ ਕੀ ਦੇਖਣਾ?
लॉ एंड ऑर्डर की सिचुएशन।
ਨਹੀਂ, ਲਾਅ ਐਂਡ ਆਰਡਰ ਪੁਲਿਸ ਨੇ ਦੇਖ- ਤੁਹਾਡੇ ਅੰਦਰ ਲੜਾਈ ਹੋਵੇ, ਪੁਲਿਸ ਦੇਖਣਾ ਹੋਵੇ।
तो जब नहीं समेट रहा है तो पुलिस ही आएगी।
ਨਹੀਂ ਨਹੀਂ, ਬਾਅਦ ਵਿੱਚ ਆਊਗੀ ਨਾ।
दो आदमियों के बीच की लड़ाई हुई।
क्या बोला मैसेज के ऊपर कि अगर ऐसा
ਤੁਸੀਂ ਕਹਿੰਦੇ ਮਤਲਬ ਤੁਸੀਂ ਅੰਦਰ ਕੋਈ ਸਿਕਿਉਰਿਟੀ ਪ੍ਰਬੰਧ ਨਹੀਂ ਕੀਤਾ ਹੋਇਆ।
कि ਮੇਰੇ ਤੇ ਅਟੈਕ ਹੋਇਆ, ਇਹ ਮੈਨੂੰ ਪਤਾ ਕੀ ਕਹਿੰਦੇ ਸੀਗੇ?
हमारा security था
ये मुझे कहते कि आपने लॉ एंड ऑर्डर क्यों नहीं फॉलो किया? ठीक है, उस समय इनका लॉ एंड ऑर्डर कहाँ था फिर? अगर लॉ एंड ऑर्डर हमने फॉलो करना तो इनको क्यों इलेक्ट किया हमने?
ਪਰ ਦੇਖੋ ਨਾ ਸਰ, ਇੰਨਾ ਕੁਛ ਆਪਾਂ ਮੈਨੇਜਮੈਂਟ ਜਿਹੜੀ ਇੱਥੇ ਰੱਖੀ ਆ, ਆਪਾਂ ਪੈਸੇ ਦਿੰਨੇ ਆ, ਜਿਹੜਾ ਸਾਰਾ ਕੁਝ ਕਰਦੇ ਨਾ।
But he is not responsible for that.
ਉਹ ਤੇ ਇਹਨਾਂ ਨੂੰ ਦੇਖ ਮੈਨੇਜਮੈਂਟ ਨਹੀਂ ਦੇਖਦੀ ਭਾਜੀ।
ਇਹਨਾਂ ਨੂੰ ਇਹਨਾਂ ਨੂੰ ਮੈਂ ਕਿਹਾ ਇਹਨਾਂ ਨੂੰ ਮੈਂ ਕਿਹਾ
ਇਹ ਇਹ ਕੌਣ ਹੈ ਭਾਜੀ? ਮੈਨੇਜਮੈਂਟ ਦੇ ਕੀ ਕਰਦੇ ਇੱਥੇ?
ਇਹ ਸੈਕਟਰੀ
ਸੈਕਟਰੀ ਇੱਥੇ।
ਪਰ ਇਹਨਾਂ ਨੇ ਆ- ਆ- ਆਪਣਾ ਕਮਲ ਗਰੋਵਰ ਨੂੰ ਪ੍ਰਧਾਨ ਬਣਾਇਆ ਹੋਇਆ ਬਸ। ਉਹ ਕੁਝ ਉਹ ਚੇਅਰਮੈਨ ਕਹਿੰਦਾ ਆਪਣੇ ਆਪ ਨੂੰ।
ਵੀ ਮਿਸਬੀਹੇਵ ਕੀਤਾ ਇਲੈਕਸ਼ਨ ਵਾਲੇ ਦਿਨ ਨਹੀਂ ਲੇਡੀਜ਼ ਖੜੀਆਂ।
ਕਮਲ ਗਰੋਵਰ ਨੇ ਉਹਦੇ ਨਾਲ ਲੇਡੀਜ਼ ਨਾਲ ਵੀ ਮਿਸਬਿਹੇਵ ਕੀਤਾ। ਇਲੈਕਸ਼ਨ ਵਾਲੇ ਦਿਨ ਬਹੁਤ ਮਿਸਬਿਹੇਵ ਕੀਤਾ।
ਸੋ ਮੌਕੇ ਦੀਆਂ ਤਸਵੀਰਾਂ ਤੁਹਾਨੂੰ ਜਿਹੜੀਆਂ jalandhar ਤੋਂ ਸਾਂਝੇ ਕਰ ਰਹੇ ਹਾਂ, ਜਿੱਥੇ ਕੀ ਗੱਲਬਾਤ ਕਰਾਂਗੇ ਲੇਡੀ। ਹਾਂਜੀ ਮੈਮ, ਕੀ ਗੱਲਬਾਤ ਕੀ ਹੋਈ ਸੀਗੀ ਜੀ?
एक्चुअली ना, जब हमारे यहाँ एक डेढ़ महीना पहले इलेक्शन हुए हैं तो इलेक्शन एक पर्टिकुलर पार्टी जीत गई थी।
जी, जी।
तो हम फीमेल्स यहाँ पे खड़ी हुई थी एंड उसका जो एक्शन था, that was miss, मतलब अप्रोप्रिएट बिल्कुल एक्शन नहीं था। That was again a case of eve teasing। जिस तरीके से इनअप्रोप्रिएटली उसने वीमेन के सामने एक्ट किया, पटों पे हाथ मारना, what what kind of, I don't know, manhood he was showing to all of us, to all ladies। तब उस केस में भी कुछ मेल लोगों ने उनको ऑब्जेक्ट किया and they like ran after him, but वो जाके फिर मंदिर में छुप गया। फिर भी पुलिस आई, उसके बाद उन्होंने सॉरी मंगवाई, उसने पब्लिकली हम लोगों से सॉरी मांगी है। तो इस तरीके की हरकतें करना मिस्टर ग्रोवर की आदत है।
बिल्कुल आदत है।
He is an habitual offender kind of, ਆਪਾਂ ਨੂੰ ਇਹ ਕਹਿ ਸਕਦੇ ਹਾਂ, ਠੀਕ ਹੈ ਨਾ? ਤੁਸੀਂ ਸੁਣਿਆ ਹੋਣਾ, ਅੰਕਲ ਦੀ ਵੀ ਗੱਲ ਸੁਣੀ।
नहीं, जैसे पता लगा कि मैनेजमेंट भी यहाँ पर मतलब कि केयर नहीं कर रही।
मैनेजमेंट का कोई रोल नहीं है सर। हम लोगों ने एक घंटा हूटर बजाया है, हम लोग इतनी प्रॉब्लम है कि आप गार्ड से पूछो, हमारी सुनने के लिए कोई डायरेक्टर नहीं आया एक्सेप्ट अरुण भंडारी जी, एक डायरेक्टर थे हमारे।
ਇੱਕ ਡਾਇਰੈਕਟਰ ਸਿਰਫ ਇੱਥੇ ਖੜੇ ਰਹੇ, ਠੀਕ ਹੈ।
बाकी सारे बालकनीज में खड़े होकर हमें देख रहे थे।
ਉਸ ਤੋਂ ਬਾਅਦ ਉਸ ਤੋਂ ਬਾਅਦ ਕਾਉਂਸਲਰ ਸਾਹਿਬ ਵੀ ਸੌ ਜਣਿਆਂ ਦੀ ਗੱਲਾਂ ਨਹੀਂ ਸੁਣ ਕੇ ਗਏ, ਉਹ ਉੱਪਰ ਸਿਰਫ ਉਹਨਾਂ ਦੀ ਦੋ ਜਣਿਆਂ ਦੀ ਪਰਿਵਾਰ ਦੀ ਗੱਲ ਸੁਣਨ ਗਏ ਆ। ਅਸੀਂ ਜਦੋਂ ਗਏ ਆ ਤਾਂ ਸਾਡੀ ਜਿਹੜੀ ਵੀਡੀਓ ਬਣਾਈ ਜਾ ਰਹੀ ਹੈ ਕਿ ਜੇ ਤੁਸੀਂ ਵੀਡੀਓ ਬਣਾਈ ਦੇਖੋ, ਧਮਕੀਆਂ ਦਿੱਤੀਆਂ ਗਈਆਂ ਲੇਡੀਜ਼ ਨੂੰ, ਤੁਹਾਨੂੰ ਥਾਣੇ ਸੱਦਾਂਗੇ।
ਹਾਂ।
ਠੀਕ ਹੈ, ਥਾਣੇ ਸੱਦ ਕੇ ਤੁਹਾਨੂੰ ਜਿਹੜਾ ਹੈ ਅਸੀਂ ਉਹ ਕਰਾਂਗੇ।
इनको बुलाओ, इनसे बिठाओ, पंद्रह पंद्रह दिन के बीबी और रोटी बनाओ, ये करो, ये बातें हम लोगों को बोलने वाली।
हाँ, पंद्रह पंद्रह दिन ਤੁਹਾਡੇ ਚੱਕਰ ਨਾ ਲਵਾਏ।
जाओ, घर जाओ, बिल्कुल यहाँ काम ही मैंने सुनी नहीं है तुम्हारी बात, सीधा बोला कि मैंने बात ही नहीं
काम ही नहीं है कोई।
पुलिस कह रही है नहीं
हाँ जी, हाँ जी, जाओ रोटी बनाओ, घर जाओ, रोटी बनाओ।
इनके ऊपर इनके ऊपर इनके नाम लिखो और इनको पंद्रह पंद्रह दिन सुबह से लेकर शाम तक ये हमें वार्निंग दे रहे हैं।
ਕਹਿੰਦੇ ਤੁਹਾਨੂੰ ਮੈਂ ਬੁਲਾਉਣਾ
आपको थाने में बुलाता हूँ।
ਐਸਐਮਓ ਸਾਹਿਬ ਆ ਆਪਣੇ jalandhar ਦੇ, ਠੀਕ ਹੈ, ਇਹਨਾਂ ਦੀ ਗੱਲ ਸੁਣੋ।
Medical superintendent E S I hospital, ਡਾਕਟਰ ਵੰਦਨਾ ਧੀਰ।
ਜੀ, ਜੀ।
ਮੈਂ ਭਾਜੀ ਦਾ, ਹਰਿੰਦਰ ਜੀ ਦਾ, ਮੈਂ ਮੈਂ ਮੈਡੀਕਲ ਮੈਡੀਕਲ ਲੀਗਲ ਕਰਾਉਣ ਲਈ, ਪਰਚਾ ਕਟਾਉਣ ਲਈ ਸਿਵਲ ਹਸਪੀਟਲ ਲੈ ਕੇ ਗਈ। ਉਸ ਤੋਂ ਬਾਅਦ ਅਸੀਂ ਵਾਪਸ ਆਏ ਤੇ ਜਿਹੜੇ ਇੱਥੇ ਪੁਲਿਸ ਦੇ ਨੁਮਾਇੰਦੇ ਖੜੇ ਸੀ, ਮੈਂ ਉਹਨਾਂ ਨੂੰ ਦੱਸਿਆ ਵੀ ਬਹੁਤ ਮਾੜਾ ਹੋਇਆ ਤੇ ਇਹਨਾਂ ਦੇ ਖਿਲਾਫ ਤੁਸੀਂ ਸਖਤ ਐਕਸ਼ਨ ਲਓ। ਇਹ ਗੱਲ ਮੈਂ ਉਹਨਾਂ ਨੂੰ ਬੜੇ ਪੁਰਜ਼ੋਰ ਉਹਨਾਂ ਨੂੰ ਬੜੇ ਪੁਰਜ਼ੋਰ ਅ, ਬੇਨਤੀ ਕੀਤੀ। ਉਹਨਾਂ ਨੂੰ ਪਤਾ ਲੱਗਿਆ ਵੀ ਇਹ ਡਾਕਟਰ ਨੇ, ਉਹ ਜਾ ਕੇ ਉਹਨਾਂ ਦਾ ਪਰਚਾ ਕਟਵਾ ਕੇ ਲਿਆਏ ਨੇ। ਉਹਨਾਂ ਨੂੰ ਸ਼ਾਇਦ ਇਹ ਗੱਲ ਚੰਗੀ ਨਹੀਂ ਲੱਗੀ। ਮੈਨੂੰ ਇੱਕਦਮ ਕਹਿੰਦੇ ਕਹਿੰਦੇ ਚੁੱਪ ਕਰ ਬੀਬੀ, ਚੁੱਪ ਕਰਕੇ ਵਿੱਚ ਬੋਲ। ਮੈਂ ਉਸੇ ਵੇਲੇ ਬੋਲੀ, ਮੈਂ ਕਿਹਾ, ਸਰ, ਵਿਦ ਡਿਊ ਰਿਸਪੈਕਟ, ਮੈਂ ਐਮਐਸ ਈਐਸਆਈ ਹਸਪੀਟਲ, ਮੈਂ ਡਾਕਟਰ ਹਾਂ ਜੀ, ਔਰ ਮੇਰੇ ਸਾਹਮਣੇ ਮੇਰੇ ਕਿਸੇ ਬਜ਼ੁਰਗ ਨੂੰ ਮਾਰਿਆ ਜਾ ਰਿਹਾ ਹੈ, ਉਹਨਾਂ ਦੀ ਪੱਗ ਅਹ, ਲਾਹੀ ਜਾ ਰਹੀ ਹੈ, ਉਹਨਾਂ ਨੂੰ ਕੁੱਟਿਆ ਜਾ ਰਿਹਾ ਹੈ, ਕੈਂਸਰ ਪੇਸ਼ੈਂਟ ਨੇ ਉਹ, ਤੇ ਮੇਰਾ ਇੱਕ ਜ਼ਾਤੀ ਤੌਰ ਤੇ ਮੇਰਾ ਫਰਜ਼ ਬਣਦਾ ਹੈ ਕਿ ਮੇਰੀ ਸੁਸਾਇਟੀ ਦੇ ਉਹ ਇੱਕ ਫੈਮਿਲੀ ਮੈਂਬਰ ਨੇ, ਅਸੀਂ ਸੁਸਾਇਟੀ 'ਚ ਪੂਰੇ ਐਸ ਫੈਮਿਲੀ ਰਹਿੰਦੇ ਆ ਤੇ ਉਹਨਾਂ ਨਾਲ ਖੜੇ ਹੋਣਾ, ਅੱਜ ਮੈਨੂੰ ਫਖਰ ਹੈ ਕਿ ਮੈਂ ਅੱਜ ਉਹਨਾਂ ਲਈ ਕੁਝ ਕਰ ਸਕੀ। ਬਟ ਜੇ ਇਹ ਬੰਦੇ ਜਿਹੜੇ ਜਿਨ੍ਹਾਂ ਤੋਂ ਅਸੀਂ ਸਪੋਰਟ ਮੰਗਦੇ ਆ, ਜੇ ਇਹਨਾਂ ਨੇ ਸਾਨੂੰ ਸਪੋਰਟ ਨਹੀਂ ਕੀਤੀ, ਅਸੀਂ ਦਾਅਵੇ ਨਾਲ ਕਹਿੰਦੇ ਆ ਕਿ ਅਸੀਂ ਪੂਰੀ ਸੁਸਾਇਟੀ ਅਸੀਂ ਇਕੱਠੇ ਹੋ ਕੇ ਅਸੀਂ ਉੱਪਰ ਤੱਕ ਜਾਵਾਂਗੇ, ਉਸ ਉਸ ਬੰਦੇ ਨੂੰ ਆਪਣੀ ਗਲਤੀ ਦਾ ਅਹਿਸਾਸ ਕਰਾਵਾਂਗੇ ਔਰ ਉਹ ਵੱਧ ਤੋਂ ਵੱਧ ਜਿਹੜਾ ਜਿੱਦਣ ਅੰਕਲ ਦੇ ਪੈਰੀ ਪੈਂਦਾ ਨਹੀਂ, ਅੰਕਲ ਤੋਂ ਮਾਫੀ ਨਹੀਂ ਮੰਗਦਾ, ਉਦੋਂ ਤੱਕ ਅਸੀਂ ਕਿਸੇ ਨੇ ਪਿੱਛੇ ਨਹੀਂ ਹਟਣਾ।
ਮੈਨੇਜਮੈਂਟ ਨੂੰ ਕਿੱਦਾਂ ਦੇਖ ਰਹੇ ਹੋ ਤੁਸੀਂ ਇੱਥੇ ਦੀ?
ਮੈਨੇਜਮੈਂਟ।
ਮੈਨੇਜਮੈਂਟ।
मैंने कुछ नहीं कर रही मैनेजमेंट।
ਸਿਵਾਏ
ਸੈਕਟਰੀ ਸਾਹਿਬ ਦਾ ਬਿਆਨ ਸੁਣਿਆ, ਕੀ ਕਿਹਾ ਉਹਨਾਂ ਨੇ?
ਕੁਛ
ਤਮਾਸ਼ਾ ਦੇਖ ਰਹੀ ਹੈ, ਤਮਾਸ਼ਾ ਮੈਨੇਜਮੈਂਟ ਤਮਾਸ਼ਾ ਦੇਖ ਰਹੀ ਹੈ ਬੇਟੇ,
ਦੇਖ ਰਹੀ ਹੈ, ਬਿਲਕੁਲ।
ਹੂੰ
ਕੋਈ ਗੱਲ ਨਹੀਂ ਸੁਣ ਰਹੀ ਕਿ ਉਹ ਘੁਟਾਲਾ ਬਾਜ਼ ਆ ਗਏ ਨੇ, ਘੁਟਾਲਾ ਕਰਦੇ ਪਏ ਨੇ ਉਹ ਔਰ ਉਹਨੂੰ ਪੈਸਾ ਦਿੰਦੇ ਪਏ ਨੇ।
ਕਿਉਂਕਿ ਜਦੋਂ ਮੈਨੇਜਮੈਂਟ ਨਾਲ ਸਵਾਲ ਕੀਤਾ, ਉਹ ਕਹਿੰਦੇ ਪੁਲਿਸ ਦਾ ਕੰਮ ਹੈ, ਅੰਦਰ ਦਾ ਕੰਮ ਤੇ ਮੈਨੇਜਮੈਂਟ ਦਾ।
ਮੈਨੇਜਮੈਂਟ ਦਾ ਕੰਮ ਹੈ ਨਾ।
ਕਿਉਂਕਿ ਜਦੋਂ ਲੜਾਈ ਹੋਣ ਤੋਂ ਬਾਅਦ ਪੁਲਿਸ ਨੇ ਆਣਾ, ਜਦੋਂ ਅੰਦਰ ਹੋ ਰਹੀ ਉਹ ਤੇ ਮੈਨੇਜਮੈਂਟ ਆਪ ਦੇਖੂਗੀ।
ਪੁਲਿਸ ਨੇ ਆਉਣਾ। ਘਰਾਂ 'ਚ ਬੈਠੀ ਹੈ, ਥੱਲੇ ਕੋਈ ਆ ਨਹੀਂ ਵੜਿਆ ਮੈਨੇਜਮੈਂਟ ਦਾ ਬੰਦਾ। ਇੱਕ ਮਿਸਟਰ ਭੰਡਾਰੀ ਆਇਆ, ਉਹਨੇ ਆ ਕੇ ਸਾਨੂੰ ਸਪੋਰਟ ਕੀਤੀ ਹੈ।
ਇੱਕ ਗੱਲ ਦਾ ਤੁਸੀਂ ਮੇਰੇ ਜਵਾਬ ਦੇਵੋ, ਅਗਰ ਅਸੀਂ ਭਾਈਚਾਰੇ ਨਾਲ ਇੱਥੇ ਰਹਿੰਦੇ ਆ, ਸਾਡੇ ਸਾਰਿਆਂ 'ਚ ਇੰਨਾ ਪਿਆਰ ਆ, ਆਹ ਭੈਣ ਆ ਮੇਰੀ, ਇਹ ਸਰਦਾਰਨੀ ਆ, ਮੈਂ ਹਿੰਦੂ ਆ।
ਹੂੰ। ਜੀ।
ਅਸੀਂ ਪਿਛਲੇ ਪੰਦਰਾਂ ਸਾਲ ਤੋਂ ਰਹਿੰਦੇ ਪਏ ਆ, ਸਾਡੀ ਸੁਸਾਇਟੀ 'ਚ ਇੱਕ ਭਾਈਚਾਰਾ ਵਾ, ਹਿੰਦੂ ਸਿੱਖ ਦਾ ਕੋਈ ਸਾਡੇ 'ਚ ਕੋਈ ਮੈਟਰ ਨਹੀਂ ਹੋਇਆ।
ਕਦੀ ਕੋਈ ਮਸਲਾ
ਜੀ, ਜੀ।
ਅੱਜ ਇੱਕ ਸਰਦਾਰ ਨੂੰ ਇੱਕ ਹਿੰਦੂ ਦੀ ਪੱਗਾਂ ਲੱਥਦੀਆਂ ਪਈਆਂ, ਕਿਆ ਆਪਾਂ ਬੈਠ ਕੇ ਤਮਾਸ਼ਾ ਦੇਖਾਂਗੇ ਕਿ ਸਰਦਾਰ ਦੀ ਭਾਜੀ ਦੀ ਪੱਗ ਲਾਹ ਦੇ ਤੇ ਕੋਈ ਗੱਲ ਨਹੀਂ, ਲਾਓ ਲਾਓ, ਕਿ ਆਪਾਂ ਇੱਕ ਦੂਜੇ ਦੀ ਬਾਹਾਂ ਬਣਾਂਗੇ ਤੇ ਦੂਜੇ ਦਾ ਸਾਥ ਦੇਵਾਂਗੇ?
ਜੀ ਜੀ।
ਮੈਨੂੰ ਦੱਸੋ, ਸੁਸਾਇਟੀ 'ਚ ਅਸੀਂ
ਵੈਸੇ ਵੀ ਕਮਿਊਨਿਟੀ ਇਸ਼ੂ ਤੇ ਬਣਨਾ ਨਹੀਂ ਚਾਹੀਦਾ ਜੀ।
ਪਿਛਲੇ ਤਿੰਨ ਸਾਲਾਂ ਤੋਂ
ਤੁਸੀਂ ਦੱਸੋ, ਸਾਡੇ ਮਾਪੇ, ਸਾਡੇ ਭੈਣ ਭਰਾ ਸਾਰੇ ਬਾਹਰ ਅਬਰੋਡ।
ਜ਼ਿੰਦਾਬਾਦ, ਜ਼ਿੰਦਾਬਾਦ, ਜ਼ਿੰਦਾਬਾਦ।
ਇਹ ਸਾਰੇ ਜ਼ਿੰਦਾਬਾਦ।
ਤੋ ਦੇਖ ਸਕਦੇ ਹੋ ਕਿ ਜਿਹੜਾ ਇਕਜੁੱਟਤਾ ਦੀ ਉਹਨਾਂ ਨੇ ਗੱਲ ਕੀਤੀ ਹੈ ਕਿ ਇਕਜੁੱਟਤਾ ਦਾ ਜਿਹੜਾ ਪ੍ਰਤੀਕ ਹੈ ਉਹਨੂੰ ਬ- ਜਿਹੜਾ ਬਣਾਉਣਾ ਚਾਹੀਦਾ, ਨਾ ਹੀ ਜਿਹੜਾ ਆਪਸ ਦੇ ਵਿੱਚ ਲੜਾਈ ਝਗੜਾ ਜਿਹੜਾ ਕਰਨਾ ਚਾਹੀਦਾ। ਸੁਸਾਇਟੀ ਜਿਹੜੀ ਕਾਫੀ ਇਕੱਠੇ ਹੋ ਕੇ, ਪਰ ਬੜਾ ਵੱਡਾ ਸਵਾਲ ਹੈ ਜਿਹੜਾ ਕਿ ਇੱਥੇ ਦੀ ਮੈਨੇਜਮੈਂਟ ਦੇ ਉੱਪਰ, ਕਹਿੰਦੇ ਕਿ ਜਦੋਂ ਕੋਈ ਲੜਦਾ ਵੀ ਹੋਵੇ ਤਾਂ ਵੀ ਜਿਹੜਾ ਥੱਲੇ ਨਹੀਂ ਆਉਂਦੇ, ਨਾ ਹੀ ਦੇਖਦੇ ਨੇ। ਉਸ ਤੋਂ ਬਾਅਦ ਪੁਲਿਸ ਤੇ ਜਿਹੜੀ ਗੱਲ ਸਿੱਟੀ ਜਾ ਰਹੀ ਹੈ, ਪੁਲਿਸ ਆਈ ਹੈ, ਐਸਐਚਓ ਸਾਹਿਬ ਬਾਹਰ ਖੜੇ ਨੇ, ਕਾਫੀ ਪੁਲਿਸ ਫੋਰਸ ਉਹਨਾਂ ਵੱਲੋਂ ਬੁਲਾਈ ਗਈ ਹੈ ਔਰ ਨਿਹੰਗ ਸਿੰਘ ਜਥੇਬੰਦੀਆਂ ਵੀ ਇੱਥੇ ਪਹੁੰਚੀਆਂ ਹੋਈਆਂ। ਪਰ ਜਿਹੜਾ ਪਬਲਿਕ ਹੈ ਜਿਹੜੀ ਇਸ ਵੇਲੇ ਕਾਫੀ ਇੱਥੇ ਪਰੇਸ਼ਾਨ ਹੈ ਔਰ ਉਹਨਾਂ ਦਾ ਕਹਿਣਾ ਕਿ ਜਿਹੜਾ ਇੱਥੇ ਲੜਾਈ ਝਗੜਾ ਅੱਗੇ ਵੀ ਕਈ ਵਾਰ
ਜੋ ਵੀ ਸੁਸਾਇਟੀ ਮੈਂਬਰਸ ਹੈਗੇ ਨਾ, ਜੋ ਸੁਸਾਇਟੀ ਸਿਲੈਕਟ ਹੋਈ ਹੈ, ਉਹ ਡੈਮੋਲਿਸ਼ ਹੋਣੀ ਚਾਹੀਦੀ ਹੈ ਉਹਨੂੰ ਉਹ।